ਹੋ ਪੁੱਤਾਂ ਤੋਂ ਬਗੈਰ ਧੀਆਂ ਪਹਿਲਾਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਹੋ ਪੁੱਤਾਂ ਤੋਂ ਬਗੈਰ ਧੀਆਂ ਪਹਿਲਾਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ, ਮਗਰੋਂ ਕੋਈ ਹੋਣ ਦਿੰਦਾ ਨੀ। ਅਗਲਾ ਸਿੰਗਰ ਪੇਸ਼ ਕਰੀਏ। ਹਲੇ ਸੋ ਸਾਡੇ ਜਗਮੀਤ ਜੀ ਇੱਕ ਭਜਨ ਦੇ ਨਾਲ ਹਾਜ਼ਰੀ ਹੋਰ। ਜਗਮੀਤ ਜੀ।
ਓਏ, ਤੁਹਾਡੀ ਆਵਾਜ਼ ਬਹੁਤ ਆਈ ਜਾਂਦੀ ਆ, ਵੇਖ ਲਓ। ਤੁਹਾਡੀ ਆਵਾਜ਼ ਹੀ ਆਈ ਜਾਂਦੀ ਲਾਈਵ 'ਚ।
ਹਲੇ ਇੱਕ ਭਜਨ ਦੇ ਨਾਲ ਸਾਡੇ ਜਗਮੀਤ ਜੀ ਅੱਜ, ਉਸ ਤੋਂ ਬਾਅਦ ਜੋਤੀ ਕੌਰ ਤਿਆਰ ਬਰ ਤਿਆਰ ਨੇ।
ਬੋਲੀਏ ਵੀਰਾ ਤੇਰੇ ਸੱਚੇ ਦਰਬਾਰ ਕੀ
ਸਦਾ ਹੀ ਜੈ,
ਜੈਕਾਰਾ ਗੁੰਨੇ ਸਾਦਾ, ਬੋਲੀਏ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਮਿਊਟ ਕਰ ਕੱਢ ਦੋ, ਜ਼ਿਆਦੇ ਆਵਾਜ਼ ਆਈ ਜਾਂਦੀ।
ਹੋ ਤੇਰੇ ਦਰ ਤੇ ਮਾਰਾਂ ਵਾਜਾਂ ਵੇ, ਵੀਰਾ ਸੁਣ ਮੇਰੀਆਂ ਫਰਿਆਦਾਂ ਵੇ।
ਤੇਰੇ ਦਰ ਤੇ ਮਾਰਾਂ ਵਾਜਾਂ ਵੇ, ਸਾਹ ਸੁਣ ਮੇਰੀਆਂ ਫਰਿਆਦਾਂ ਵੇ। ਤੈਨੂੰ ਕਿਉਂ ਨੀ ਆਉਂਦੀਆਂ ਜਾਗਾਂ ਵੇ, ਕਿਉਂ ਨੀ ਆਉਂਦੀਆਂ ਜਾਗਾਂ ਵੇ, ਜਿੰਦ ਮਿੱਟੀ ਵਿੱਚ ਮਿਲਾ ਦਿੱਤੀ। ਸਾਹ ਵੇ ਗੁਣ ਗੜਿਆ, ਤੇਰੇ ਦੀ ਲਹਿਰ ਬਣਾ ਦਿੱਤੀ। ਸਾਹ ਵੇ ਗੁਣ ਗੜਿਆ। ਤੇਰੇ ਨਾਲ ਪ੍ਰੀਤਾਂ ਪਾਈਆਂ ਵੇ, ਬੁੱਝਣ ਬੁੱਢੀਆਂ ਮਾਈਆਂ ਵੇ। ਤੇਰੇ ਨਾਲ ਪ੍ਰੀਤਾਂ ਪਾਈਆਂ ਵੇ, ਬੁੱਝਣ ਬੁੱਢੀਆਂ ਮਾਈਆਂ ਵੇ। ਪਰ ਤੇਰੇ ਤੇ ਆਈਆਂ ਵੇ, ਪਰ ਤੇਰੇ ਤੇ ਆਈਆਂ ਵੇ, ਤੂੰ ਧਰਤੀ ਬੜੀ ਵਿਖਾ ਦਿੱਤੀ। ਸਾਹ ਵੇ ਗੁਣ ਗੜਿਆ, ਤੇਰੇ ਦੀ ਲਹਿਰ ਬਣਾ ਦਿੱਤੀ। ਸਾਹ ਵੇ ਗੁਣ ਗੜਿਆ।
ਤੇਰੇ ਦਰ ਤੇ ਚੱਲ ਕੇ ਆਵਾਂ ਵੇ, ਸਦਾ ਮਿੰਨਤਾਂ ਨਾਲ ਮਨਾਵਾਂ ਵੇ।
ਤੇਰੇ ਦਰ ਤੇ ਚੱਲ ਕੇ ਆਵਾਂ ਵੇ, ਸਾਹ ਮਿੰਨਤਾਂ ਨਾਲ ਮਨਾਵਾਂ ਵੇ। ਦਰ ਤੇ ਚੱਲ ਕੇ ਆਵਾਂ ਵੇ, ਸਾਹ ਮਿੰਨਤਾਂ ਨਾਲ ਮਨਾਵਾਂ ਵੇ। ਤੇਰੇ ਬੰਦ ਬੋਤਲਾਂ ਲਾਵਾਂ ਵੇ, ਬੰਦ ਬੋਤਲਾਂ ਲਾਵਾਂ ਵੇ, ਤਿੰਨ ਗਲੀਆਂ ਵਿੱਚ ਰੁਲਾ ਦਿੱਤੀ। ਸਾਹ ਵੇ ਗੁਣ ਤੇਰਿਆ, ਤੇਰੀ ਲਹਿਰ ਬਣਾ ਦਿੱਤੀ। ਸਾਹ ਵੇ ਗੁਣ ਤੇਰਿਆ, ਤੇਰੀ ਲਹਿਰ ਬਣਾ ਦਿੱਤੀ। ਸਾਹ ਵੇ ਗੁਣ ਤੇਰਿਆ, ਸਾਹ ਵੇ ਗੁਣ ਤੇਰਿਆ, ਸਾਹ ਵੇ ਗੁਣ ਤੇਰਿਆ, ਸਾਹ ਵੇ ਗੁਣ ਤੇਰਿਆ। ਬੋਲੀਏ ਵੀਰੇ ਤੇਰੇ ਸੱਚੇ ਦਰਬਾਰ ਕੀ।
ਹਲੇ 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 ਹਲੇ
ਕਿਹਦੀ?
ਹਲੇ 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 ਹਲੇ। ਆ ਬੱਚਿਆਂ ਨੂੰ ਬੇਨਤੀ ਹੈ, ਜਿਹੜੇ ਕੱਪ ਚੱਕ ਕੇ ਖੜੇ ਨੇ, ਕਿਰਪਾ ਕਰਕੇ ਬੈਠ ਜਾਓ। ਕਹਿੰਦੇ ਗਰਮ ਚਾਹ।
ਹੈਲੋ, ਜੈਕਾਰਾ ਖੇਤਰਪਾਲ ਬਾਬੇ ਦਾ, ਬੋਲੀਏ ਸਾਚੇ ਦਰਬਾਰ ਕੀ।
ਸਦਾਈ ਹੈ। ਹੈਲੋ ਹੈਲੋ
ਕਾਹਨੂੰ ਚੱਕ ਮੈਂ
ਹਲੇ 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 ਚੱਕ ਦੇ ਮੜੀ ਹਲੇ ਹਲੇ।
ਆ ਕੰਮ ਦੀ
ਆ ਪਰ ਮੈਂ ਲੱਗਿਆ ਉਹਨੇ।
ਮਾੜੀ ਮਾੜੀ ਇੱਕੋ ਤਾਂ ਆਊਗੀ ਜੀ ਮੈਚ।
ਇੱਕੋ ਜਿਹੀ ਲਾਈ ਬੈਠਾ
ਨਾ ਨਾ, ਇੱਕੋ ਚ ਨਹੀਂ ਲੱਗਿਆ ਉਹ, ਇੱਕੋ ਚ ਨਹੀਂ ਲੱਗਿਆ ਉਹ।
ਮਾੜੀ ਮਾੜੀ ਇੱਕੋ ਇੱਕੋ ਤਾਂ ਆਊਗੀ।
ਆਪ ਦਾ ਤਾਂ
ਆ ਮੈਂ ਖਿੱਚਦੇ ਆ ਨਾ, ਉਹਨਾਂ ਦੀ ਮੋ ਛੱਡੀ ਹੋਈ ਆ ਆਵਾਜ਼।
ਸਹੀ ਹੈ, ਸਹੀ ਹੈ।
ਹਾਂ, ਆ ਇਹ ਸਾਡੀ ਵੀ ਖਿੱਚੀ ਜਾਂਦਾ।
ਬੋਲੀਏ ਪੀਰਾ ਤੇਰੇ ਸੱਚੇ ਦਰਬਾਰ ਕੀ। ਹੋ ਛਿਲਾ ਤੇਰੇ ਦਰਬਾਰ ਵਿੱਚੋਂ ਪਾ ਲਿਆ, ਹੋ ਛਿਲਾ ਤੇਰੇ ਦਰਬਾਰ ਵਿੱਚੋਂ ਪਾ ਲਿਆ।
ਧੂਣੇ ਤੇ ਹੱਡ ਸੇਕਿਆਂ ਦਾ। ਹਰ ਕੂਕਾ ਲਾਲ ਜ਼ਮਾਰ ਦਾ ਮੇਰੇ ਮਨਾਉਂਦੀ ਪੀਰ ਪੇਕਿਆਂ ਦਾ, ਕੂਕਾ ਲਾਲ ਜ਼ਮਾਰ ਦਾ ਮੇਰੇ ਮਨਾਉਂਦੀ ਪੀਰ ਪੇਕਿਆਂ। ਤੇਰਾ ਹੱਥਾਂ ਨਾਲ ਕੁੱਟਿਆ ਸੀ ਚੂਰਮਾ ਵੇ, ਬੇਟਾ ਮਾਰ ਰੇਤ ਰੋਲਿਆ। ਨਾਲੇ ਚੱਕ ਕੇ ਚਰਾਗ ਮੂੰਹ ਤੇ ਮਾਰਦੇ, ਮੂੰਹ ਵੀ ਮੰਦਾ ਚੰਗਾ ਬੋਲਿਆ। ਨਾਲੇ ਚੱਕ ਕੇ ਚਰਾਗ ਮੂੰਹ ਤੇ ਮਾਰਦੇ, ਮੂੰਹ ਵੀ ਮੰਦਾ ਚੰਗਾ ਬੋਲਿਆ। ਕਿਹੜਾ ਕਰ ਲੂ ਪੀਰਾਂ ਦੀ ਸੇਵਾ, ਕਿਹੜਾ ਕਰ ਲੂ ਪੀਰਾਂ ਦੀ ਸੇਵਾ, ਧੂਣੇ ਤੇ ਮੱਥਾ ਟੇਕਿਆ ਦਾ। ਉਹ ਕੂਕਾ ਲਾਲ ਜ਼ਮਾਰ ਦਾ ਮੇਰੇ ਪੀਰ ਪੇਕਿਆਂ ਦਾ, ਕੂਕਾ ਲਾਲ ਜ਼ਮਾਰ ਦਾ ਮੇਰੇ ਬਣਾਉਂਦੀ ਪੀਰ ਪੇਕਿਆਂ ਦਾ। ਵਾਜਾਂ ਮਾਰਦੀ ਫਕੀਰਾਂ ਦੇ ਆ ਲੱਥਿਆ ਵੇ, ਗਈਆਂ ਤਕਦੀਰਾਂ ਹਾਰੀਆਂ। ਤੇਰੇ ਬੈਠ ਕੇ ਰੋਜੇ ਤੇ ਪੀਰਾਂ ਮੇਰੇ ਵੇ, ਤੰਦੜੀ ਨੇ ਧਾਹਾਂ ਮਾਰੀਆਂ। ਬੈਠ ਕੇ ਰੋਜੇ ਤੇ ਪੀਰਾਂ ਮੇਰੇ ਆਵੇ, ਤੰਦੜੀ ਨੇ ਧਾਹਾਂ ਮਾਰੀਆਂ। ਨਿੰਦ ਕੇ ਗੁਰੂ ਨੂੰ ਖੱਟੀ ਕੱਢੂ ਕੀ,
ਜਿਹੜਾ ਕੰਧ ਤੇ ਗੁਰੂ ਨੂੰ ਖੱਟੀ ਕੱਟੂਗੀ।
ਪੈਰੀ ਮੱਥੇ ਟੇਕਿਆ ਦਾ। ਕੂਕਾ ਲਾਲ ਜ਼ਮਾਰ ਦਾ ਮੇਰੇ ਮਨਾਉਂਦੀ ਪੀਰ ਕੂਕਾ ਲਾਲ ਜ਼ਮਾਰ ਦਾ
ਪੀਰ ਪੱਕਿਆਂ ਦਾ ਦਾ ਮੇਰੇ ਮਨਾਉਂਦੀ ਪੀਰ ਪੇਕਿਆਂ ਦਾ, ਕੂਕਾ ਲਾਲ ਮਾਰੀ ਦਾ ਮੇਰੇ ਮਨਾਉਂਦੀ ਪੀਰ ਪੇਕਿਆਂ ਦਾ,
ਮਨਾਉਂਦੀ ਪੀਰ ਪੇਕਿਆਂ ਦਾ, ਮਨਾਉਂਦੀ ਪੀਰ,
ਪੇਕਿਆਂ
ਮਨਾਉਂਦੀ ਪੀਰ ਕੂਕਾ ਲਾਲ ਜ਼ਮਾਰ ਦਾ ਮੇਰੇ।
ਭੋਲੇ ਬਾਬਾ ਦਾ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਹਲੇ ਸੋ ਇੰਤਜ਼ਾਰ ਦੀਆਂ ਘੜੀਆਂ ਖਤਮ, ਜਿਸ ਫਨਕਾਰ ਦੀ ਕਾਫੀ ਸਮੇਂ ਤੋਂ ਵੇਟ ਕਰਦੇ ਸੀ, ਸੁਰੀਲੀ ਆਵਾਜ਼, ਅੱਜ ਇਹਨਾਂ ਨੂੰ ਬਾਬਾ ਜੀ ਨੇ ਬਹੁਤ ਅੱਛਾ ਕੰਠ ਬਖਸ਼ਿਆ ਹੈ। ਸੋ ਸੰਗਤਾਂ ਦੇ ਦਰਮਿਆਨ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਉਸ ਫਨਕਾਰ ਨੂੰ ਤੁਹਾਡੇ ਰੂਬਰੂ ਮੰਚ ਤੇ ਸੱਦਾ ਦੇਣ ਜਾ ਰਹੇ ਹਾਂ। ਬੱਚਿਆਂ ਨੂੰ ਬੇਨਤੀ ਹੈ, ਥੋੜੇ ਜਿਹੇ ਸਾਈਡ ਤੇ ਹੋ ਕੇ ਬਹਿ ਜਾਓ। ਹਾਂ, ਸਾਈਡ ਤੇ ਹੋ ਜਾਓ, ਸਾਈਡ ਤੇ, ਵਿਚਾਲੇ ਨਾ ਬੈਠੋ। ਹਾਂ, ਸਾਈਡ ਤੇ ਹੋ ਜਾਓ। ਸੋ ਤੁਹਾਡੀਆਂ ਪੁਰਜ਼ੋਰ ਤਾੜੀਆਂ ਦੇ ਵਿਚਕਾਰ ਮੰਚ ਤੇ ਸੱਦਾ ਦੇਣ ਜਾ ਰਿਹਾ ਸੁਰੀਲੀ ਆਵਾਜ਼ ਦੀ ਮਾਲਕ ਜੋਤੀ ਕੌਰ। ਸਾਡੇ ਬਹੁਤ ਹੀ ਅਜ਼ੀਜ਼ ਮਹਿਬੂਬ ਕਲਾਕਾਰ ਜੋਤੀ ਕੌਰ। ਸਾਡੇ ਬਹੁਤ ਹੀ ਅਜ਼ੀਜ਼ ਮਹਿਬੂਬ ਕਲਾਕਾਰ ਸੁਰੀਲੀ ਆਵਾਜ਼ ਜੋਤੀ ਕੌਰ ਜੀ। ਤੁਹਾਡੀਆਂ ਪੁਰਜ਼ੋਰ ਤਾੜੀਆਂ ਦੇ ਵਿਚਕਾਰ ਅਜ਼ੀਜ਼ ਮਹਿਬੂਬ ਕਲਾਕਾਰ ਜੋਤੀ ਕੌਰ ਜੀ।
ਕਿੱਥੋਂ ਹਿੱਲ ਗਈ ਲੀੜ? ਆ ਲੀੜ ਕਿੱਥੋਂ ਹਿੱਲੀ ਆ? ਤਾਰ ਗਈ। ਦੂਜੀ ਪਾ ਦੇ, ਦੂਜੀ ਪਾ ਦੇ, ਦੂਜੀ।
ਹਲੇ ਸੋ ਸੰਗਤ ਨੂੰ ਬੇਨਤੀ ਹੈ ਜੀ, ਕਿਰਪਾ ਕਰਕੇ ਜਿਹੜੇ ਖੜੇ ਨੇ, ਕਿਰਪਾ ਕਰਕੇ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਖੜ ਕੇ ਖਾੜਾ ਵੇਖਿਆ ਜਾਂਦਾ, ਬੈਠ ਕੇ ਦੀਵਾਨ ਵੇਖਿਆ ਜਾਂਦਾ। ਸੋ ਬੈਠਣ ਦੀ ਕਿਰਪਾਲਤਾ ਕਰੋ। ਔਰ ਜਿੰਨੀ ਵੀ ਸੰਗਤ ਬਾਹਰ ਖੜੀ ਹੈ, ਕਿਰਪਾ ਕਰਕੇ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ ਜੀ। ਸੋ ਸਾਡੇ ਵਿਚਕਾਰ ਸੋਨੀ ਬਾਬਾ ਜੀ, ਉਹ ਵੀ ਥੋੜੇ ਸਮੇਂ ਦੇ ਵਿਚਕਾਰ ਪਹੁੰਚਣ ਵਾਲੇ ਨੇ। ਸੋ ਜਿੰਨਾ ਕੁੜੀਆਂ, ਅੱਠ ਕੁੜੀਆਂ, ਉਹਨਾਂ ਨੂੰ ਬੇਨਤੀ ਹੈ ਜੀ, ਕੁੜੀਆਂ ਨੂੰ ਲੈ ਕੇ ਬਾਬੇ ਜੀ ਦੇ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਸੋ ਸਾਡੇ ਸੋਨੀ ਬਾਬਾ ਜੀ ਥੋੜੇ ਸਮੇਂ ਦੇ ਵਿਚਕਾਰ ਪਹੁੰਚਣ ਵਾਲੇ ਨੇ ਤੇ ਅੱਠ ਕੁੜੀਆਂ ਨੇ, ਉਹਨਾਂ ਨੂੰ ਬੇਨਤੀ ਹੈ ਜੀ, ਉਹਨਾਂ ਦੇ ਮਾਪਿਆਂ ਨੂੰ ਕਿਰਪਾ ਕਰਕੇ ਦਰਬਾਰ ਵਿੱਚ ਲਿਆਉਣ ਦੀ ਕਿਰਪਾਲਤਾ ਕਰੋ ਜੀ।